ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਆਪਾਂ ਉਪਾਅ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ, ਬਹੁਤ ਹੀ ਚਮਤਕਾਰੀ ਤੇ ਸ਼ਕਤੀਸ਼ਾਲੀ ਉਪਾਅ ਜੀ। ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ, ਜਾਂ ਫਿਰ ਤੁਸੀਂ ਇਸ ਤਰ੍ਹਾਂ ਕਹਿ ਸਕਦੇ ਹੋ ਕਿ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਜੇਕਰ ਤੁਹਾਡੇ ਬਹੁਤ ਸਾਰੇ ਦੁਸ਼ਮਣ ਹਨ ਤਾਂ ਅਦਰਕ ਦਾ ਇੱਕ ਛੋਟਾ ਜਿਹਾ ਟੁਕੜਾ ਉਹਨਾਂ ਸਾਰੇ ਦੁਸ਼ਮਣਾਂ ਨੂੰ ਖਤਮ ਕਰਨ ਦੀ ਪਾਵਰ ਰੱਖਦਾ ਹੈ। ਜਾਂ ਫਿਰ ਆਪਣੇ ਘਰ ਦੇ ਵਿੱਚ ਪੈਸਿਆਂ ਨੂੰ ਲੈ ਕੇ ਤੰਗੀ ਆ ਰਹੀ ਹੈ ਤਾਂ ਇਹ ਅਦਰਕ ਦਾ ਟੁਕੜਾ ਉਹਨਾਂ ਸਾਰੀਆਂ ਤੰਗੀ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਦੋਸਤੋ, ਸਭ ਤੋਂ ਗੁੱਸੇ ਵਾਲਾ ਗ੍ਰਹਿ ਮੰਗਲ ਗ੍ਰਹਿ ਨੂੰ ਆਖਿਆ ਜਾਂਦਾ ਹੈ। ਅਦਰਕ ਦੇ ਵਿੱਚ ਇੰਨੀ ਪਾਵਰ ਹੁੰਦੀ ਹੈ ਕਿ ਉਹ ਇਸ ਨੂੰ ਕੰਟਰੋਲ ਕਰ ਸਕਦਾ ਹੈ। ਇਸ ਕਰਕੇ ਦੋਸਤੋ, ਅਸੀਂ ਇੱਕ ਛੋਟੇ ਜਿਹੇ ਅਦਰਕ ਦੇ ਟੁਕੜੇ ਨਾਲ ਆਪਣੇ ਘਰ ਦੀਆਂ ਸਾਰੇ ਪਰੇਸ਼ਾਨੀਆਂ ਨੂੰ ਹੱਲ ਕਰ ਸਕਦੇ ਹਾਂ। ਇਸ ਨਾਲ ਇੰਨਾ ਫਾਇਦਾ ਤੇ ਚਮਤਕਾਰ ਹੁੰਦਾ ਹੈ ਕਿ ਆਪਣੇ ਗੁਆਂਢੀ ਤੇ ਸਾਰੀ ਦੁਨੀਆ ਆਪਾਂ ਨੂੰ ਕਹੇਗੀ ਕਿ ਇਹਨਾਂ ਦੇ ਘਰ ਇੰਨਾ ਪੈਸਾ ਕਿੱਥੋਂ ਆ ਗਿਆ। ਚਲੋ ਜੀ, ਹੁਣ ਤੁਹਾਨੂੰ ਆਪਾਂ ਅਦਰਕ ਦਾ ਉਪਾਅ ਕਿੱਥੇ ਤੇ ਕਿਵੇਂ ਕਰਨਾ ਹੈ ਤੇ ਕਿਹੜੇ ਦਿਨ ਕਰਨਾ ਹੈ, ਇਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ। ਉਸ ਤੋਂ ਪਹਿਲਾਂ ਦੋਸਤੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੋਸਤੋ ਆਪਾਂ ਤੁਹਾਨੂੰ ਦੋ ਉਪਾਅ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਕਿਸੇ ਵੀ ਇਨਸਾਨ ਦੇ ਸਿਰ ਤੇ ਜੇਕਰ ਬਹੁਤ ਕਰਜ਼ਾ ਚੜ੍ਹ ਗਿਆ ਹੈ ਤਾਂ ਉਸ ਨੂੰ ਇਹ ਉਪਾਅ ਮੰਗਲਵਾਰ ਵਾਲੇ ਦਿਨ ਕਰਨਾ ਚਾਹੀਦਾ ਹੈ ਤੇ ਲਗਾਤਾਰ ਅੱਠ ਮੰਗਲਵਾਰ ਤੁਸੀਂ ਇਹ ਉਪਾਅ ਕਰਦੇ ਰਹਿਣਾ ਹੈ। ਦੋਸਤੋ, ਤੁਸੀਂ ਕਰਨਾ ਕੀ ਹੈ, ਤੁਸੀਂ ਇੱਕ ਟੁਕੜਾ ਅਦਰਕ ਦਾ ਲੈਣਾ ਹੈ। ਅਦਰਕ ਦਾ ਟੁਕੜਾ ਤੁਸੀਂ ਬਿਲਕੁਲ ਸਾਬਤ ਤੇ ਸਾਫ਼ ਲੈਣਾ ਹੈ। ਦੋਸਤੋ, ਇੱਕ ਅਦਰਕ ਦਾ ਟੁਕੜਾ ਲੈ ਕੇ ਦੋਸਤੋ ਤੁਸੀਂ ਇੱਕ ਲਾਲ ਰੰਗ ਦਾ ਧਾਗਾ ਲੈਣਾ ਹੈ ਤੇ ਉਸ ਧਾਗੇ ਨੂੰ ਤੁਸੀਂ ਉਸ ਅਦਰਕ ਦੇ ਟੁਕੜੇ ਦੇ ਉੱਪਰ ਲਪੇਟਣਾ ਹੈ ਤੇ ਉਸ ਦੀ ਇੱਕ ਮਾਲਾ ਬਣਾ ਲੈਣੀ ਹੈ। ਤੇ ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਆਪਾਂ ਘਰ ਦੇ ਵਿੱਚ ਜਿਸ ਵੀ ਜਗ੍ਹਾ ਤੇ ਪੂਜਾ ਪਾਠ ਕਰਦੇ ਹਾਂ ਜਾਂ ਫਿਰ ਆਪਣੇ ਘਰ ਦੇ ਵਿੱਚ ਮੰਦਰ ਬਣਾਇਆ ਹੁੰਦਾ ਹੈ, ਆਪਾਂ ਉੱਥੇ ਰੱਖ ਦੇਣਾ ਇਸ ਨੂੰ। ਜਾਂ ਫਿਰ ਆਪਾਂ ਘਰ ਦੇ ਵਿੱਚ ਅਗਰ ਮੰਦਰ ਨਹੀਂ ਹੈ ਤਾਂ ਤੁਸੀਂ ਇਸ ਨੂੰ ਘਰ ਦੇ ਵਿੱਚ ਕੋਈ ਵੀ ਫੋਟੋ ਲੱਗੀ ਹੋਵੇਗੀ ਤਾਂ ਤੁਸੀਂ ਉਸ ਗੁਰੂ ਪੀਰ ਦੀ ਫੋਟੋ ਅੱਗੇ ਉਸ ਨੂੰ, ਭਗਵਾਨ ਦੀ ਫੋਟੋ ਅੱਗੇ ਉਸ ਨੂੰ ਰੱਖ ਸਕਦੇ ਹੋ। ਜਿਹੜਾ ਇਹ ਉਪਾਅ ਕਰਨਾ ਦੋਸਤੋ, ਤੁਸੀਂ ਰਾਤ ਬਾਰਾਂ ਵਜੇ ਤੋਂ ਪਹਿਲਾਂ ਹੀ ਕਰਨਾ ਹੈ, ਕਿਉਂਕਿ ਰਾਤ ਬਾਰਾਂ ਵਜੇ ਤੋਂ ਬਾਅਦ ਫਿਰ ਬੁੱਧਵਾਰ ਸ਼ੁਰੂ ਹੋ ਜਾਂਦਾ ਹੈ। ਆਪਾਂ ਇਹ ਉਪਾਅ ਸਿਰਫ ਮੰਗਲਵਾਰ ਨੂੰ ਹੀ ਕਰਨਾ ਹੈ। ਉਸ ਤੋਂ ਅਗਲੇ ਦਿਨ ਤੁਸੀਂ ਕੀ ਕਰਨਾ ਦੋਸਤੋ, ਤੁਸੀਂ ਸਵੇਰ ਉੱਠ ਕੇ ਨਹਾ ਧੋ ਕੇ ਬੁੱਧਵਾਰ ਵਾਲੇ ਦਿਨ ਉਸ ਲਾਲ ਧਾਗੇ ਦੀ ਜੋ ਆਪਾਂ ਮਾਲਾ ਬਣਾ ਕੇ ਰੱਖੀ ਸੀ, ਉਸ ਅਦਰਕ ਦੇ ਟੁਕੜੇ ਨੂੰ ਲੈਣਾ ਹੈ ਤੇ ਉਸ ਨੂੰ ਲਿਜਾ ਕੇ ਆਪਣੇ ਘਰ ਦੇ ਮੇਨ ਗੇਟ ਉੱਪਰ ਟੰਗ ਦੇਣਾ ਹੈ। ਜਦੋਂ ਦੋਸਤੋ ਅਗਲਾ ਮੰਗਲਵਾਰ ਆਏਗਾ ਤਾਂ ਤੁਸੀਂ ਫਿਰ ਇਹੀ ਕਿਰਿਆ ਕਰਨੀ ਹੈ ਤੇ ਜਿਹੜੀ ਆਪਣੀ ਬਣਾਈ ਹੋਈ ਪੁਰਾਣੀ ਮਾਲਾ ਹੋਵੇਗੀ, ਉਸ ਨੂੰ ਤੁਸੀਂ ਉੱਥੋਂ ਲਾਹ ਕੇ ਆਪਣੇ ਘਰ ਦੇ ਨੇੜੇ ਤੇੜੇ ਕਿਤੇ ਵੀ ਕੋਈ ਦਰਖਤ ਲੱਗਿਆ ਹੋਵੇਗਾ, ਜਾ ਕੇ ਉਸ ਉੱਪਰ ਟੰਗ ਦੇਣਾ ਹੈ। ਤੇ ਤੁਸੀਂ ਇੱਕ ਗੱਲ ਦਾ ਹੋਰ ਖਾਸ ਧਿਆਨ ਰੱਖਣਾ ਹੈ ਦੋਸਤੋ, ਜਿਹੜਾ ਉਹ ਦਰਖਤ ਹੋਵੇ ਜਿਸ ਉੱਪਰ ਤੁਸੀਂ ਮਾਲਾ ਟੰਗਣੀ ਹੈ, ਉਹ ਕੰਡਾਧਾਰੀ ਨਹੀਂ ਹੋਣਾ ਚਾਹੀਦਾ। ਅੱਠ ਮੰਗਲਵਾਰ ਤੁਸੀਂ ਇਹੀ ਕਰਨਾ ਹੈ ਦੋਸਤੋ। ਜਦੋਂ ਤੁਸੀਂ ਇਹ ਕਿਰਿਆ ਕਰਦੇ ਰਹੋਗੇ ਤਾਂ ਕੁਝ ਹੀ ਦਿਨਾਂ ਬਾਅਦ ਤੁਹਾਨੂੰ ਬਹੁਤ ਵੱਡਾ ਫਰਕ ਮਹਿਸੂਸ ਹੋਣ ਲੱਗ ਜਾਵੇਗਾ ਕਿ ਤੁਹਾਡੇ ਸਿਰ ਦੇ ਉੱਪਰ ਜਿੰਨਾ ਵੀ ਕਰਜ਼ਾ ਸੀ, ਉਹ ਹੌਲੀ-ਹੌਲੀ ਕਰਕੇ ਉਤਰਨਾ ਸ਼ੁਰੂ ਹੋਏਗਾ। ਦੋਸਤੋ, ਇਹ ਬਹੁਤ ਹੀ ਸੌਖਾ ਤੇ ਇੱਕ ਸ਼ਕਤੀਸ਼ਾਲੀ ਉਪਾਅ ਹੈ। ਇਸ ਉਪਾਅ ਨੂੰ ਕਰਕੇ ਦੋਸਤੋ ਬਹੁਤ ਲੋਕਾਂ ਨੇ ਆਪਣੀ ਬੁਰੀ ਕਿਸਮਤ ਤੋਂ ਛੁਟਕਾਰਾ ਪਾਇਆ ਹੈ। ਇਸ ਕਰਕੇ ਤੁਸੀਂ ਵੀ ਇਸ ਉਪਾਅ ਨੂੰ ਜ਼ਰੂਰ ਕਰੋ ਤੇ ਅੱਗੇ ਵੀ ਸ਼ੇਅਰ ਕਰੋ।